ਇਹ ਵੀ ਕੰਮ ਔਖਾ।
ਝਾਂਜਰਾਂ ਦਵਾ ਦੇ।
ਝਾਂਜਰਾਂ ਦੱਸ, ਥੋੜੀਆਂ ਝਾਂਜਰਾਂ ਤੇਰੇ ਕੋਲ?
ਅਰੇ ਕਾਲੇ ਮੁੰਡੇ ਨਜ਼ਰ ਵਾਲੀਆਂ ਨਾਲੇ।
ਨਾਲੇ ਨਜ਼ਰ ਬੱਟੂ ਵਾਲੀਆਂ ਏ। ਹੋਰ ਕਿਆ? ਲਓ ਜੀ, ਪਹੁੰਚ ਗਏ ਗੁਰਦੁਆਰਾ ਭੱਠਾ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਉਰੇ ਕਹਿੰਦੇ ਵੀ ਤਿੰਨ ਚਾਰ ਵਾਰ ਆਏ ਹੋਏ ਆ ਜੀ। ਉਰੇ ਦਾ ਜਿਹੜਾ ਇਤਿਹਾਸ ਆ, ਕਈਆਂ ਨੂੰ ਨਹੀਂ ਪਤਾ ਹੋਣਾ ਜੀ। ਉਰੇ ਦਾ ਇਤਿਹਾਸ ਹੈਗਾ ਜੀ, ਉਰੇ ਭੱਠਾ ਸੀਗਾ ਜੀ ਇੱਟਾਂ ਦਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਉਰੇ ਆਏ, ਉਹਨਾਂ ਨੇ ਉਰੇ ਕਰਮਚਾਰੀਆਂ ਨੂੰ ਪੁੱਛਿਆ ਵੀ ਭਾਈ ਆਰਾਮ ਕਰਨ ਨੂੰ ਕੋਈ ਥਾਂ ਚਾਹੀਦੀ ਸਾਨੂੰ, ਵੀ ਜਿੱਥੇ ਵਿਸ਼ਰਾਮ ਹੋ ਜਾਵੇ। ਤੋਂ ਉਹਨਾਂ ਨੇ ਮਜ਼ਾਕ ਮਜ਼ਾਕ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਵੀ ਭੱਠੇ ਵੱਲ ਨੂੰ ਇਸ਼ਾਰਾ ਕਰਕੇ ਵੀ ਉੱਥੇ ਸੌਂ ਜਾਓ, ਉੱਥੇ ਕਰ ਲਓ ਵਿਸ਼ਰਾਮ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਨੀਲੇ ਘੋੜੇ ਨੂੰ ਭਾਈ ਭੱਠੇ ਵੱਲ ਨੂੰ ਤੋਰਿਆ ਤੇ ਜਦੋਂ ਨੀਲੇ ਘੋੜੇ ਨੇ ਜਦੋਂ ਪੈਰ ਮੂਹਰੇ ਵਾਲੇ ਪੌੜ ਜਿਹੜੇ ਹੁੰਦੇ ਆ, ਉਹ ਭੱਠੇ ਤੇ ਮਾਰੇ, ਤਾਂ ਭੱਠਾ ਭਾਈ ਠੰਡਾ ਠਾਰ ਹੋ ਗਿਆ। ਜਿਹੜਾ ਅੱਗ ਤੀ ਨਿਰੀ ਉਹ ਅੱਗ, ਉਹ ਭੱਠਾ ਬਿਲਕੁਲ ਹੀ ਠੰਡਾ ਹੋ ਗਿਆ। ਇਹ ਉਰੇ ਦਾ ਇਤਿਹਾਸ ਆ ਜੀ। ਤੇ ਸੰਗਤ ਅੱਜ ਉਰੇ ਲਾਸਟ ਦੀਵਾਨ ਆ ਜੀ, ਤੀਜਾ ਦਿਨ ਆ ਅੱਜ ਉਰੇ, ਤੀਜੇ ਸਭਾ ਦਾ। ਸੋ ਚੱਲਦੇ ਆ ਜੀ ਅੰਦਰ, ਤੁਹਾਨੂੰ ਦਿਖਾਉਂਦੇ ਆ ਜੀ ਗੁਰੂ ਮਹਾਰਾਜ ਦੇ ਉਰੇ ਭਾਈ ਸਾਰੀਆਂ ਰੌਣਕਾਂ ਜਿਹੜੀਆਂ ਵੀ ਲੱਗੀਆਂ ਹੋਈਆਂ ਏ। ਰੌਣਕਾਂ ਨਹੀਂ ਚਲੋ ਕਹਿ ਸਕਦੇ ਹੈ, ਸ਼ਹੀਦੀ ਜੋੜ ਮੇਲਾ ਏ, ਪਰ ਸੰਗਤ ਦਾ ਇਕੱਠ, ਉਹ ਸਾਹਮਣੇ ਜਲ ਦੀ ਸੇਵਾ ਚੱਲ ਰਹੀ ਆ ਜੀ, ਹਨਾ। ਬਹੁਤ ਸੋਹਣਾ ਗੁਰਦੁਆਰਾ ਸਾਹਿਬ 'ਚ ਡੈਕੋਰੇਸ਼ਨ ਵੀ ਕਰਾਈ ਹੋਈ ਆ ਸਾਰੀ। ਇੱਧਰ ਭਾਈ ਪਹੁੰਚ ਗਏ ਜੀ ਸਾਰੇ ਘਰ ਦੇ ਵੀ ਨਾਲ ਨਾਲ। ਅਸੀਂ ਬੈਕ ਸਾਈਡ ਤੋਂ ਆਏ ਆ, ਸਾਹਮਣੇ ਤੋਂ, ਕਿਉਂਕਿ ਇਕੱਠ ਬਹੁਤ ਜ਼ਿਆਦਾ ਜੀ ਸੰਗਤ ਦਾ, ਫਿਰ ਨੇੜੇ ਨਹੀਂ ਤਾਂ ਹੋਣਾ ਗੱਡੀ ਵਿੱਚ, ਗੱਡੀ ਦੂਰ ਖੜਾਈ ਆ, ਤਾਂ ਕਰਕੇ ਗੱਡੀ ਬੈਕ ਸਾਈਡ ਨੂੰ ਲਿਆਂਦੀ, ਉੱਥੋਂ ਫਿਰ ਥੋੜ੍ਹਾ ਜਿਹਾ ਨੇੜੇ ਪੈ ਗਿਆ ਸਾਨੂੰ ਤੁਰਨਾ। ਹਾਂਜੀ ਲੱਡੂ, ਨਿਆਣਿਆਂ ਦੇ ਸਾਰਿਆਂ ਦੇ ਦਿੱਤੀਆਂ ਹੋਈਆਂ ਰੰਗ ਬਿਰੰਗੀਆਂ ਟੋਪੀਆਂ। ਠੰਡ, ਹਾਂ, ਠੰਡ ਬਹੁਤ ਆ।
ਲਾਈਟਾਂ ਬਲਦੀਆਂ ਦੇਖਿਓ।
ਡੱਡੂ ਕਿੱਧਰ ਨੂੰ ਦੇਖੀ ਜਾਂਦਾ ਇਹ? ਲਾਈਟਾਂ ਵੱਲ ਨੂੰ ਦੇਖਦਾ ਹੈ।
ਹੋਰ ਹਰਗੁਣ ਤਾਂ ਪਹਿਲੀ ਠੰਡ ਆ।
ਹਰਗੁਣ ਦੀ ਪਹਿਲੀ ਠੰਡ।
ਦੀ ਪਹਿਲੀ ਆ। ਹਾਂ, ਪਰ ਇਹ ਠੰਡ 'ਚ ਹੋਇਆ।
ਮੰਮੀ ਨੇ ਸਾਂਭੇ ਹੋਏ ਆ ਹਰਗੁਣ ਭਾਈ।
ਮੈਂ ਤਾਂ ਨਹੀਂ ਹੋਣੀ, ਸਾਹ ਆਉਂਦਾ ਇਹਨੂੰ।
ਆਹੋ, ਜ਼ੁਕਾਮ ਵਾਲਾ ਕਾਹਨੂੰ, ਚੱਲ ਬਿਮਾਰ ਹੋ ਜਾਊਗਾ ਨਿਆਣਾ। ਸੋ ਖੋਲ੍ਹ ਦਈਏ ਜੀ ਜੋੜੇ ਉਰੇ।
ਤੈਨੂੰ ਨੀ ਪਤਾ ਤੂੰ ਕਿੰਨਾ ਪਿਆਰਾ ਏ, ਤੂੰ ਹੀ ਮੇਰੇ।
ਅੰਬਰਾਂ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੂੰ ਸਾਜਨ ਮੈਂ ਤੇਰੀ ਸਜਣੀ, ਮੈਂ ਮਿੱਟੀ ਦੀ ਪੁਤਲੀ ਰਜਨੀ, ਪਲ ਪਲ ਤੈਨੂੰ ਹੀ ਪੁਕਾਰਾਂ, ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਸਾਗਰ ਵਿੱਚ ਸਮਾਵਣ ਦੇ ਲਈ, ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ। ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ, ਇੱਕ ਪਲ ਦੇ ਦੀਦਾਰ ਦੀ ਖਾਤਰ ਸਦੀਆਂ ਤਰਸਦੀਆਂ। ਓ ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ, ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ, ਇੱਕ ਪਲ ਦੇ ਦੀਦਾਰ ਦੀ ਖਾਤਰ ਸਦੀਆਂ ਤਰਸਦੀਆਂ। ਚਾਨਣ ਛੁਪਿਆ ਜੋਤ ਦੇ ਅੰਦਰ, ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਵਾਹਿਗੁਰੂ, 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 ਵਾਹਿਗੁਰੂ। ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਕਸ਼ਤੀ ਨੂੰ ਮਿਲਣਾ ਕਿਨਾਰਾ, ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ।
ਤੂੰ ਸਾਜਨ ਮੈਂ ਤੇਰੀ ਰਜਨੀ, ਮੈਂ ਮਿੱਟੀ ਦੀ ਪੁਤਲੀ ਰਜਨੀ, ਪਲ ਪਲ ਤੈਨੂੰ ਹੀ ਪੁਕਾਰਾਂ, ਤੂੰ ਹੀ ਮੇਰੇ ਅੰਬਰਾਂ ਦਾ। ਤੇਰੀ ਪੀੜ ਨੂੰ ਤਾਜ ਬਣਾ ਕੇ, ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ, ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਮੀਂਹ ਪਿਆ ਬਰਸੇ ਬਿਜਲੀ ਚਮਕੇ, ਪਿੱਛੇ ਨਾ ਹਟਾਂ। ਮੀਂਹ ਪਿਆ ਬਰਸੇ ਬਿਜਲੀ ਚਮਕੇ, ਪਿੱਛੇ ਨਾ ਹਟਾਂ। ਸੁਧ ਬੁੱਧ ਬਾਵਰੀ ਹੋ ਭੁਲਾਵਾਂ, ਤੇਰੀ ਹੀ ਬਸ ਆਰਤੀ ਗਾਵਾਂ। ਸੁਧ ਬੁੱਧ ਬਾਵਰੀ ਹੋ ਭੁਲਾਵਾਂ, ਤੇਰੀ ਹੀ ਬਸ ਆਰਤੀ ਗਾਵਾਂ।
ਲਓ ਜੀ, ਇੱਧਰ ਬੋਲਤਾ ਹੱਲਾ ਦੁਕਾਨਾਂ ਪਰ ਇਹਨਾਂ ਨੇ।
150, 150, ਆ ਵੀ 150।
100 ਰੁਪਏ?
ਅੱਛਾ, ਆਹ 100 ਆ।
ਉਧਰ ਵਾਲਾ 150 ਹੈ।
ਇਹ 100 ਦੇ ਤਿੰਨ ਡੱਬੇ ਮਾੜੇ ਆ।
ਇਹ ਤਾਂ ਹੁਣ ਤੁਹਾਨੂੰ ਪਤਾ ਹੋਣਾ ਭਾਈ ਵੀ ਠੀਕ ਆ। ਕਿੱਦਾਂ ਹੈਵੀ ਆ ਇਹ ਕਿ ਦੂਏ ਹੀ ਆ? ਉਹ ਹੌਲੇ ਹੀ ਆ ਜਮਾਂ ਹੀ।
ਆਪਾਂ ਕਿਹੜੇ ਚ ਇੱਟਾਂ ਪਾਣੀਆਂ।
ਇਹ ਵੀ ਗੱਲ ਠੀਕ ਆ।
ਨਹੀਂ, ਭਾਜੀ ਕਹਿੰਦੇ ਹੌਲੇ ਆ। ਮੈਂ ਆਪਾਂ ਕਿਹੜਾ ਇੱਟਾਂ ਰੋੜੇ ਪਾਣੇ ਆ।
ਬਾਹਾਂ ਹੀ ਪਾਉਣੀਆਂ।
ਇਹ ਦੇਖ ਲਓ ਜੇ ਠੀਕ ਲੱਗਦਾ। ਉਹ ਦੇਖੀ। ਇੰਨਾ ਨਾ ਵਜਨ ਦਾ, ਉਹ ਫਿਰ ਰੁੜਦੇ ਆ। ਨਹੀਂ, ਨਹੀਂ, ਰੁੜਨੇ ਵਾਲੇ ਟਾਇਰ ਆ ਮੱਲਾ ਦਾ ਇਹਨੂੰ। ਉਹ ਟਾਇਰ ਲੱਗੇ ਹੋਏ ਆ ਥੱਲੇ। ਤਾਂ ਹੀ ਰੁੜ ਗਿਆ ਟੇਬਲ ਪਿੱਛੇ ਨੂੰ ਸਾਰਾ ਹੀ। ਮੈਂ ਕਿਹਾ ਹੱਦ ਹੋ ਗਈ ਦਾ।
100-100 ਦੀ ਹਰ ਇੱਕ ਚੀਜ਼।
ਆਹ ਚੀਜ਼ ਵੀ ਵਧੀਆ, ਉਹ ਜਿਹੜਾ ਡੈਟੋਲ ਜਿਹਾ ਪਾਣੇ ਨੂੰ ਮੰਮੀ। ਉਹ ਡੈਟੋਲ ਜਿਹਾ ਪਾਣੇ ਨੂੰ ਆਹ।
ਪਹਿਲਾਂ ਤਾਂ ਨਿਆਣਿਆਂ ਨੇ ਉਹੀ ਰੋਲਿਆ ਪਿਆ ਡੈਟੋਲ ਪਾਣੇ ਵਾਲਾ। ਅੱਧਾ ਕਿਸੇ ਕੋਲ ਆ ਤੇ ਅੱਧਾ ਨੂਰ ਕੋਲ ਆ। ਉਹ ਬੁਲਬੁਲੇ ਲੈ ਕੇ ਦਿਓ ਪਹਿਲਾਂ।
ਦੇਖ। ਬੁਲਬੁਲੇ, ਬੁਲਬੁਲੇ ਲੈ ਲੈਂਦੇ ਆ ਪੁੱਤ, ਉਹ ਬੁਲਬੁਲੇ ਉਰੇ ਨਹੀਂ ਹੈਗੇ। ਲੰਨੇ ਆ, ਸ਼ੁਭ ਨੂੰ ਵੀ ਲੈ ਕੇ ਦੇਣਾ, ਬੁਲਬੁਲੇ ਲੰਨੇ ਆ। ਕਿਆ ਲਿਆ ਹੁਣ? ਉਹ ਹੌਲੀ। ਜੈ। ਉਹੀ ਭੁਲੇਖਾ ਹਰੇਕ ਨੂੰ ਪਈ ਜਾਂਦਾ, ਗਾਹਾਂ ਨੂੰ ਰੁੜੀ ਜਾਂਦਾ ਉਹ ਟੇਬਲ। ਉਹਨੂੰ ਕਹਿ ਕੇ ਮੰਗ ਲਓ ਚੀਜ਼।
ਉਹਦਾ ਉਹ ਡੱਬਾ ਲੈ ਲਓ, ਮੈਂ ਕਹਿੰਦੀ।
ਆ ਕਿੰਨੇ ਦਾ?
ਇਹ 100 ਰੁਪਏ ਦਾ।
100 ਰੁਪਏ ਦਾ?
ਨਹੀਂ, ਉਹ ਬੜਾ ਡੱਬਾ ਲੈ ਲਈਏ 100 ਦਾ, 100।
ਕਿਆ ਚੀਜ਼ ਹੈ ਇਹ, ਟਿਫਨ ਆ?
ਇਹ ਉਹੀ ਆ, ਮੋਟਾ ਸਮਾਨ ਰੱਖਣਾ ਜਿਹੜਾ ਤੇਰੇ ਕੋਲ ਬੜਾ ਪਿਆ।
ਉਹਦਾ, ਅੱਛਾ, ਉਹੀ ਜਰਾਬਾਂ, ਅੱਛਾ, ਉਹ ਇਹਦਾ ਤਾਂ ਕੋਈ ਫਾਇਦਾ ਨਹੀਂ। ਮੈਂ ਕਿਹਾ ਕਿਤੇ ਟਿਫਨ ਆ।
ਸਮਾਨ ਤਾਂ ਵੈਸੇ
ਇੱਧਰ ਵਾਲਾ ਕੰਨ ਖਾ ਲਿਆ।
ਦੇਖ ਲਓ ਮਾੜਾ ਜਿਹਾ ਕੁਛ।
ਹੈ ਮੀ।
ਹੋਰ ਜਗ੍ਹਾ ਘੁੰਮ ਲੈ, ਬੁਲਬੁਲੇ ਦਵਾ ਦੇ ਪਹਿਲਾਂ।
ਬੁਲਬੁਲੇ ਦਵਾ ਦਿੰਦੇ ਆ।
ਮੇਰਾ ਇੱਧਰ ਵਾਲਾ ਕੰਨ ਦਾ ਪਰਦਾ ਪਾੜ ਦੇਣਾ ਇਹਨੇ।
ਆਹ ਲੈਣਾ ਹੀ ਨਹੀਂ, ਸਬਜ਼ੀ ਸੁਬਜ਼ੀ ਕੱਟ ਕੇ ਰੱਖਣ ਵਾਲਾ।
ਲੈ ਲਾ, ਲੈ ਲਾ।
ਹਾਂ, ਇਹ ਤਾਂ ਠੀਕ
ਸੋਹਣਾ ਉਹ ਤਾਂ।
ਆ। ਨਹੀਂ ਤਾਂ ਆ ਠੀਕ।
ਟਰੇਆਂ ਦਾ ਤਾਂ ਕੋਈ ਘਾਟ ਨਹੀਂ।
ਨਹੀਂ, ਵੈਸੇ ਉਹ ਬਾਈ ਨੇ ਸਮਾਨ ਦਾ ਰੇਟ ਜਾਇਜ਼ ਆ, 100 ਰੁਪਏ ਮੰਮੀ।
ਸਾਰਾ ਕੁਛ 100 ਰੁਪਏ ਦਾ ਹੀ।
ਆ ਇੱਧਰ ਵਾਲਾ ਕਹਿੰਦਾ 100 ਰੁਪਏ ਆ।
ਆਹ ਲੈ, ਕਿੱਥੇ ਗਈ?
ਆ ਡੱਬੇ ਡੁੱਬੇ ਬਹੁਤ ਜਾਇਜ਼ ਆ ਰੇਟ।
ਸੌ ਰਹਿਣ ਦੋ ਇਹਨੂੰ।
ਉਧਰ ਵਾਲਾ ਮੱਲਾ ਦਾ 150 ਰੁਪਏ ਕਹਿੰਦਾ। ਇਹ ਬੋਤਲਾਂ ਥਰਮੋ, ਉਹ ਜਿਹੜੀਆਂ ਥਰਮੋਸ਼ਾਂ ਹੋ ਗਈਆਂ। ਮਾਸੀ, ਕਲਰ ਪਿੱਛੇ ਰੌਲਾ ਪੈ ਗਿਆ। ਮਾਸੀ ਜੀ ਕਿਆ ਕਹਿੰਦੇ, ਆ ਲੈਣਾ?
ਮਾਸੀ ਕਹਿੰਦੀ ਹੈਗੀ ਸਾਡੇ ਕੋਲ।
ਅੱਛਾ, ਨਹੀਂ।
ਏਦਾਂ ਨਾ ਜੇ ਖਾਲੀ ਮਿਲ ਜਾਂਦਾ ਤਾਂ।
ਠੀਕ। ਠੀਕ ਆ ਯਾਰ, 100 ਰੁਪਏ ਨੂੰ ਤਾਂ ਜਾਇਜ਼ ਆ। ਇੱਧਰ ਲੱਗੀਆਂ ਹੋਈਆਂ ਜੀ ਕੱਪੜੇ ਦੀਆਂ ਦੁਕਾਨਾਂ ਭਾਈ।
ਇਹਨੂੰ ਕੋਟੀ ਦਵਾਵਾਂ?
ਹਾਂਜੀ।
ਕੋਟੀ ਦਵਾਵਾਂ?
ਨਹੀਂ, ਮੇਰੇ ਕੋਲ ਹੈਗੀਆਂ, ਮੇਰੇ ਕੋਲ ਹੈਗੀਆਂ ਜੀ ਕੋਟੀਆਂ।
ਜਿੱਤਣਾ ਕਰੀ ਮਾਸੀ ਨੇ ਦਵਾਇਆ ਨਹੀਂ।
ਨਹੀਂ ਨਹੀਂ, 200 ਰੁਪਿਆ।
ਉਹ ਦੇ ਦੋ ਭਾਈ, ਚਲੋ ਚਲੋ।
ਲਓ ਭਾਈ, 200 ਰੁਪਿਆ। ਆ ਕੱਪ ਕੁੱਪ ਵੀ, ਆ ਕੱਪ ਵੀ, ਕੱਪ ਕਿਆ ਰੇਟ ਆ?
100 ਦੇ।
ਇਹ ਵੀ 100 ਦੇ ਆ।
ਆਪਾਂ ਕੋਲ ਹੈਗੇ ਆ ਨਾ।
ਇਹ ਉਂ ਵੀ ਥੋੜੇ ਛੋਟੇ ਆ। ਕੱਪ ਤਾਂ ਵੈਸੇ ਆਪਣੇ ਕੋਲ ਵਾਧੂ ਪਏ ਆ।
ਇੱਕ ਮਿੰਟ, ਆ ਦੇਖਿਓ।
ਕਿਆ? ਉਹ ਇਹ ਕਿਆ ਕਰਨਾ ਤਾਂ ਹੈ? ਤੈਂ ਕਿਆ ਜਿੰਮ ਲੱਗਣਾ ਹੈ? ਹੈ ਤਾਂ ਉਹ ਸੋਹਣਾ ਹਨਾ। ਕਿੰਨੇ ਦਾ ਏ?
100 ਦੇ ਲੈਣਾ।
ਲੈ ਤਾਂ ਲਈਏ ਜੈਸਮੀਨ, ਇਹਦਾ ਕੰਮ ਕਿਆ ਏ?
ਪਤਾ ਕਿਆ ਗੱਲ ਆ?
ਹਾਂ।
ਮੈਂ ਤੇ ਕਰਨ ਮੰਗਦਾ ਤਾਂ ਹਜੂਰ ਸਾਹਿਬ।
ਹਾਂ।
ਮੈਂ ਉਹਨੂੰ ਕਿਹਾ, ਮੈਂ ਕਿਹਾ ਫੇਰ ਦਵਾ ਦੂੰਗੀ, ਭੁੱਲ ਗਈ ਮੈਂ।
ਹੂੰ।
ਹੁਣ ਮੈਨੂੰ ਉਹਦਾ ਫੇਰ ਫੋਨ ਆਇਆ ਤੇ ਸੱਚੀ ਕਹਿੰਦੀ ਆ ਵੀ ਮੈਨੂੰ ਲੈ ਕੇ ਆਈ ਜਿਹੜੀ ਉਹ ਜਿਹਾ, ਮੈਂ ਇੱਕ ਲੈਣਾ।
ਚੱਲ ਲੈ ਲੈ।
ਉਹਨੂੰ ਸ਼ੌਂਕ ਆ, ਸ਼ੁਭ ਵੀ ਪੀ ਲੂਗੀ, ਫਿਰ ਉਹ ਵੀ ਪੀ ਲੂਗੀ।
ਲੈ ਲਾ, ਲੈ ਲਾ ਫਿਰ।
ਬਾਨੇ ਸਿਰ ਦੁੱਧ ਤਾਂ ਪੀਆ ਕਰਨਗੇ। ਭਾਜੀ ਉਹ ਗਏ।
ਕਿੱਥੇ ਗਿਆ ਵੀਰ? ਉਹ ਵੀਰ ਆ ਜਾ ਭਾਈ।
ਭਾਜੀ ਇਹਨਾਂ ਦੇ।
ਉਹ ਆ ਖੜ ਜਾ, ਆਏ ਜਾਣਾ ਵੀਰ ਨੇ।
ਹਾਂ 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 ਹਾਂ।
ਲਓ ਭਾਈ, ਲਿਆਂਦੇ ਬੁਲਬੁਲੇ।
ਦੇ ਦੋ ਇੱਕ ਸ਼ੁਭ ਨੂੰ ਦੇ ਦੋ।
ਇੱਕ ਸ਼ੁਭ ਦਾ, ਸ਼ੁਭ ਕਿੱਥੇ ਆ?
ਉਹ ਜਾਂਦੀ ਗਾ ਉਹ।
ਇੱਕ ਸ਼ੁਭ ਨੂੰ ਦਈ।
ਉਹਨੂੰ ਫੜਾ ਦੇ ਦੇ।
ਉਹਨੇ ਲੈਣਾ ਨਹੀਂ, ਮੁੜ ਕੇ ਮੁੱਕਰ ਜਾਣਾ।
ਇਹ ਵੀ ਪੰਗਾ ਹੀ ਪੈ ਗਿਆ। ਇਹ ਕਹਿੰਦੀ ਮੈਨੂੰ ਇਹ ਦੋ ਦੋਏ।
ਆਏ ਦੋ ਦੇ ਦੇ।
ਦੋ ਲੈ ਲੈ।
ਹੋਰ ਕਿਆ? ਨਹੀਂ ਨਹੀਂ, ਇਹਨੂੰ ਵੀ ਲੈ ਦੋ।
ਉਹ ਆ ਇਹਨੇ ਮੰਮੀ ਕਿੱਥੇ ਰੱਖਣਾ? ਇਹਨੇ ਤਾਂ ਸਿੱਟ ਦੇਣਾ, ਤੈਨੂੰ ਫੜ ਕੇ ਰੱਖਣਾ ਪੈਣਾ।
ਪਹਿਲਾਂ ਹੀ ਆ ਦੋ ਚੱਕੇ ਵੀ ਔਖੇ ਪੈ।
ਇਹਨੇ ਤਾਂ ਜਦੇ ਉਹ ਇਹਨੇ ਤਾਂ ਜਦੇ ਗੇੜ ਦੇ ਕਰਨਾ, ਫਿਰ ਤੁਸੀਂ ਕਹਿਣਾ ਬੁਲਬੁਲਾ ਕਿੱਥੇ ਗਿਆ। ਕਿਆ ਲੈਣਾ?
ਹਾਂ ਹਾਂ।
ਦੀਦੀ, ਆ ਜਾਊਗਾ ਨੂਰ ਦੇ? ਹਾਂ। ਬੱਲੇ ਦਾ। ਭਾਜੀ, ਕਿੰਨੇ
ਦਿਖਾਈ ਮਾੜਾ ਜਿਹਾ।
ਦਿਖਾ ਤਾਂ ਸਹੀ ਇੱਧਰ ਨੂੰ।
ਆ ਜਾਣਾ।
ਪਜਾਮੀ ਤਾਂ ਹੈ, ਪਜਾਮੀ ਹੈਗੀ ਨਾਲ?
ਹੈਗੀ ਆ। ਪਹਿਲਾਂ ਇਹਦੇ ਨਾਲ ਦਾ ਹਰਿਆ ਲਿਆ ਸੀਗਾ, ਗੁਲਾਬੀ।
ਮੈਂ ਹੀ ਲੈ ਕੇ ਆਈ ਸੀ, ਹੁਣ ਮੇਰਾ ਦਿਲ ਕਰਿਆ। ਭਾਜੀ ਨੂੰ।
ਇਹਨੂੰ ਵੀ ਦੇ ਦੇ ਪੁੱਤ, ਇੱਕ ਵੀਰੇ ਨੂੰ ਦੇ ਦੇ ਨੂਰ, ਓ ਨੂਰੇ, ਇੱਕ ਵੀਰੇ ਨੂੰ ਦੇ ਦੇ ਪੁੱਤ। ਓਏ, ਇਹ ਵੀ ਪੰਗਾ ਹੀ ਪੈ ਗਿਆ।
ਉਹ ਤਾਂ ਮੰਮੀ ਦੇ ਬਾਲੇ ਪੱਟੀ ਜਾਂਦਾ, ਹੋਰ ਕੁਝ ਨਹੀਂ।
ਮੇਰੇ ਵਾਲ ਪੱਟੇ ਪਏ ਨੇ।
ਹਾਂ।
ਓਏ, ਦੇ ਦੇ।
ਉਹ ਦੰਨੇ ਪੁੱਤ, ਤੈਨੂੰ ਗੱਡੀ 'ਚ ਬਹਿ ਕੇ ਦੰਨਾ ਹੀ ਤੇ ਲੈ ਕੇ, ਫੇਰ ਹੋਰ ਲੈ ਲੈਂਦੇ ਆ।
ਦੀਦੀ, ਆ ਲੈ ਲਈਏ।
ਰੰਗ ਦੇਖ ਲੈਣਾ ਤਾਂ ਕੋਈ ਹੋਰ, ਜੈਸਮੀਨ।
ਆ ਤਾਂ ਮੈਂ ਨੂਰ ਨੂੰ ਲੈ ਲਿਆ ਇੱਕ।
ਕਲਰ ਦੇਖ ਲਓ ਕੋਈ ਹੋਰ।
ਜਿੱਦਾਂ 6 ਮਹੀਨੇ ਦੇ ਬੱਚੇ।
ਮੈਂ ਕਿਤੇ ਗੁੱਸੇ ਹੁੰਦੇ ਆ, ਮੈਂ ਕਿਹਾ ਬੁਲਬੁਲਾ ਹੀ ਆ ਉਹ।
ਇਹਨਾਂ ਦੇ ਟੌਪਸ ਨਹੀਂ ਭਾਈ ਮੁੱਕਦੇ।
ਨਹੀਂ ਮੁੱਕਦੇ ਚਾਹੀਦੇ।
ਹਾਂ।
ਕਿਉਂਕਿ ਸੋਨੇ ਦੀਆਂ ਮਨਕੀਰ ਮਿਲ ਜਾਂਦਾ। ਫਿਰ ਮੈਂ ਇਹੋ ਜਿਹਾ ਹੀ ਦੇਖਦੀ ਆ ਆਪਣੇ ਵਾਸਤੇ, ਸਸਤਾ ਸੌਦਾ।
ਜੇ ਗਿਰ ਵੀ ਜਾਵੇ ਕੋਈ ਚੱਕਰ ਨਹੀਂ ਹੈ।
ਹੋਰ ਕਿਆ, ਜਿਹੜੀਆਂ ਉੱਧਰ ਲੈ ਕੇ ਗਈ, ਗੇਰ ਵੀ ਦਿੱਤੀਆਂ, ਮਿਲਦੀਆਂ ਹੀ।
ਜਿਹੜੀਆਂ ਰੋਪੜ ਤੇ ਲਈਆਂ ਦੀਆਂ।
ਕਿਆ, ਇੱਕੇ ਤੁਰੀ ਫਿਰਦੀ ਵਿਚਾਰੀ, ਕਦੀ ਬੈੱਡ ਤੇ ਚੱਲ ਜਾਂਦੀ, ਕਦੀ ਕਿਤੇ।
ਇਹ ਵੀ ਕੰਮ ਔਖਾ।
ਝਾਂਜਰਾਂ ਦਵਾ ਦੇ।
ਝਾਂਜਰਾਂ ਦੱਸ, ਥੋੜੀਆਂ ਝਾਂਜਰਾਂ ਤੇਰੇ ਕੋਲ?
ਅਰੇ ਕਾਲੀ ਨਜ਼ਰ ਵਾਲੀਆਂ ਨਾਲੇ।
ਤੁਸੀਂ ਲੈਣੇ, ਤੁਸੀਂ।
ਨਾਲੇ ਨਜ਼ਰ ਵੱਟੂ ਵਾਲੀਆਂ ਏ। ਹੋਰ ਕਿਆ?
ਇਹ ਉੱਪਰ ਮੈਂ ਦੇਖਿਆ ਨਹੀਂ, ਉੱਪਰ ਕਿੰਨੇ ਸੋਹਣੇ ਲਟਕਦੇ ਆ।
ਆ ਬਹੁਤ ਸੋਹਣੇ ਆ।
ਰਵਿੰਦਰ ਨੇ ਤਾਂ ਅੱਜ ਸਾਰਾ ਕੁਝ ਦੇਖਣਾ ਸੋਹਣਾ ਸੋਹਣਾ, ਸਸਤਾ ਵੀ ਸੌਦਾ।
ਲੈ ਦੱਸ। ਨਹੀਂ, ਅੱਛਾ, ਉਹ ਤੁਸੀਂ ਮਹਿੰਗੀ ਜਗ੍ਹਾ ਜਾ ਕੇ ਮੈਨੂੰ ਬਖਸ਼ ਦਿੰਦੀਆਂ।
ਚਾਰ ਚੁਫੇਰੇ ਮਾੜਾ ਹੈ ਭਾਈ, ਤੁਸੀਂ ਚਾਰ ਚੁਫੇਰੇ ਮਾੜੇ।
ਕਹਿੰਦੀ ਤਾਂ ਐ ਜਿੱਦਾਂ ਮਹਿੰਗੀ ਜਗ੍ਹਾ ਕੁਛ ਲੰਦੀਆਂ ਹੀ ਨਹੀਂ ਇਹ, ਸਸਤੇ ਸੇਲਾਂ ਪਰ ਤੇ ਉਹ ਲੰਦੀਆਂ।
ਵਧੀਆ ਮਿਲਦੀਆਂ ਇਹ।
ਹੈ ਅੰਮੀ?
ਇੱਥੇ ਤਾਂ ਵਧੀਆ ਮਿਲ ਜਾਂਦੇ ਇਹਨਾਂ ਨੂੰ।
ਹਾਂ। ਨਹੀਂ, ਵਧੀਆ ਚੀਜ਼ਾਂ ਹੁੰਦੀਆਂ ਇਹ ਜੀ। ਉਹ ਦੇਖੀ, ਲਾਈਟ ਹੀ ਹਿੱਲ ਗਈ ਭਰਾਵਾ। ਆ ਗਈ, ਆ ਗਈ। ਉਹ ਮੈਂ ਕਿਹਾ ਪਤਾ ਨਹੀਂ ਆਹੀ ਤੀ ਤਾਰ ਜਿਹੜੀ ਹਿੱਲ ਗਈ।
ਆਹ ਦੇਖੋ, ਤੁਹਾਡੇ ਗਾਂਹ ਵੀ ਸਮਾਨ ਹੈਗਾ ਬਥੇਰਾ।
ਅੱਛਾ, ਮਤਲਬ ਉਰੇ ਤੇ ਬਚਦਾ ਨਹੀਂ, ਮੈਂ ਸੁੱਕਾ ਜਾਂਦਾ ਨਹੀਂ।
ਇਹ ਤੁਸੀਂ ਲਓ।
ਲਓ ਜੀ, ਮੇਰਾ ਫੋਨ ਵੀ ਬੰਦ ਹੋਣੇ ਵਾਲਾ, ਇਹਨਾਂ ਦੀ ਸ਼ਾਪਿੰਗ ਵੀ ਨਹੀਂ ਮੁੱਕਦੀ ਹੈ। ਮੇਰੇ ਕੋਲ ਪੈਸੇ ਖੁੱਲੇ ਨਹੀਂ ਹੈਗੇ, ਗੂਗਲ ਪੇ ਹੋਣਾ ਏ, ਜੇ ਫੋਨ ਬੰਦ ਹੋ ਗਿਆ ਤੁਸੀਂ ਦੇਖਣਾ ਆਲੇ ਦੁਆਲੇ ਨੂੰ।
ਝਾਂਜਰਾਂ ਲੈਣੀਆਂ।
ਹਾਂ।
ਝਾਂਜਰਾਂ ਲੈਣੀਆਂ ਤੇ ਮੈਂ, ਪਰ ਇਹ ਬੋਦੀਆਂ ਜੀ ਮਜ਼ਬੂਤ ਜਿਹੀ ਵਾਲੀਆਂ ਲੈਣੀਆਂ।
ਇਹਦਾ ਅੱਜ ਤੇਰੇ ਕੋਲ 1000 ਦਾਣੇ ਵਾਲੀਆਂ ਝਾਂਜਰਾਂ ਦੋ ਜੋੜੇ ਪਏ ਆ।
ਜੀ ਨਾਰਮਲ ਵੀ ਦਵਾ ਦੇ ਇੱਕ।
ਹਾਂ।
ਹਾਂ।
ਚੱਲ ਰੋਪੜ ਤੇ ਦਵਾਉਂਗਾ।
ਇਹ ਸੋਨੇ ਦੀਆਂ ਹੁੰਦੀਆਂ, ਦੱਸ ਕਿੰਨੀਆਂ ਲੈਣੀਆਂ, ਮੈਂ ਦਵਾ ਦਾਂ।
ਆ ਕੇ
ਡਾਇਮੰਡ ਦੀ ਰਿੰਗ। ਜੈਸਮੀਨ, ਤੂੰ ਐਨੀਵਰਸਰੀ ਦਾ ਗਿਫਟ ਮੰਗਦੀ ਸੀ।
ਸੋਨੇ ਦੀ ਇਹ ਨਹੀਂ ਚਾਹੀਦੀ ਮੈਨੂੰ। ਇਹ ਕੂੜਾ, ਸਭ ਕੁਝ ਕੂੜਾ ਹੈ, ਝੂਠਾ ਹੈ ਸਭ ਕੁਝ।
ਲੈ, ਭਾਜੀ ਨੇ ਜਦੇ ਗੱਲ ਕੈਚ ਕਰ ਲਈ, ਇਹੋ ਜਿਹੇ ਕੰਮਾਂ ਨੂੰ ਕਿੰਨਾ ਦਿਮਾਗ ਆ।
ਉਹ ਮੈਂ ਕਹਿੰਦਾ ਦੱਸ ਕਿਹੜੀ ਲੈਣੀ ਹੈ ਡਾਇਮੰਡ ਦੀ ਰਿੰਗ? ਕਿਆ ਗੱਲ ਕਰਤੀ ਤੈਂ?
ਸਾਰਾ ਕੁਝ ਤੁਹਾਡੇ ਤੇ ਮਾਫਤਾ, ਚਲੋ।
ਉਹ ਬੁਲਬੁਲਾ ਲੈਦਾ ਹੀ ਨਹੀਂ। ਉਹ ਦੇਖੀ, ਉਹ ਦੇਖੀ, ਉਹ ਦੇਖੀ।
ਉਹ ਲੈ ਦਿੰਦਾ ਇਹਨੂੰ ਵੀ ਭਾਈ, ਉਹ ਸਾਹਮਣੇ ਦੇਖ ਗਏ। ਲਓ ਜੀ, ਇੱਕ ਬੁਲਬੁਲਾ ਹੋਰ ਲੈ ਲਈਏ ਭਾਈ। ਮਨਕੀਰਤ ਨੇ ਸਾਡੇ ਨੇ ਖੌਰੂ ਪੱਡਿਆ ਪਿਆ। ਇਹਨੂੰ ਮੰਮੀ ਹੋਰ ਕੁਛ ਲੈ ਲੈਂਦੇ ਆ, ਆਹ ਕੁਛ ਹੋਰ ਲੈ ਲੈਂਦੇ। ਬੁਲਬੁਲਾ ਤਾਂ ਹੁਣ ਫੁੱਟ ਜਾਣਾ 5 ਮਿੰਟ ਚ। ਕੁਛ ਹੋਰ ਲੈ ਲੈਣ।
ਹੈਗੀ ਆ ਪੱਕੀ ਜੀ, ਹੈਗੀ ਆ।
ਹੂੰ, ਕਿਆ ਹੈਗੀ ਆ?
ਆ ਜਿਹੜੀ ਚਲਾ ਗਈ ਇਹ।
ਅੱਛਾ, ਪੱਖੀ ਹੈਗੀ ਆ।
ਗੱਡੀ ਕਿੰਨੇ ਦੀ ਆ?
ਕਿਹੜੀ ਗੱਡੀ? ਉਹ ਵਾਲੀ? ਉਹਦਾ ਹੋਰ ਦੀ ਆ, ਉਹਨਾਂ ਦੀ ਆ, ਉਹ ਨਾਲ ਵਾਲਿਆਂ ਦੀ। ਲਓ ਜੀ ਭਾਈ, ਮਨਕੀਰਤ ਨੂੰ ਅਸੀਂ ਗੱਡੀ ਦਵਾਤੀ। ਹਾਂ, ਖੁਸ਼ ਆ ਹੁਣ? ਦੇਖੀ ਮੰਮੀ, ਰਸਤੇ ਦੇ ਸਾਈਡ ਪਰ ਨੂੰ ਹੋ ਜਾਓ। ਕਿੱਧਰ ਗਏ ਭਾਈ ਸਾਡੇ ਵਾਲੀ ਸੰਗਤ? ਹੈਂ,
ਗੇਰ ਨਾ ਦਈ ਹੁਣ ਕਿੱਥੇ।
ਕਿੱਥੇ ਗਏ ਉਹ? ਉਹ ਖੜੇ ਚਾਚਾ ਜੀ ਉੱਧਰੇ ਫਿਰਦੇ ਮੈਨੂੰ ਲੱਗਦਾ ਹਜੇ। ਕਿੱਧਰ ਗਏ ਜੀ? ਕਿੱਧਰ ਗਏ ਜੀ?
ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਕਿੱਧਰ ਗਏ।
ਆਓ, ਅੱਛਾ ਮੰਮੀ,
ਮੰਮੀ ਤੇਰੇ ਮਗਰ ਆਉਂਦੀ ਐ।
ਮੰਮੀ ਪਤਾ ਹੀ ਨਹੀਂ ਲੱਗਦਾ ਕੁਛ, ਕਿੱਧਰ ਕਿੱਧਰ ਫਿਰਦੇ।
ਦੁਨੀਆ ਗਾਇਬ ਹੋ ਗਿਆ, ਪਤਾ ਨਹੀਂ ਕਿੱਧਰ ਲੰਘ ਗਿਆ।
ਇਹ ਲਿੱਤੀ ਆ ਮੈਂ।
ਹਾਂ, ਇੰਨੀਆਂ ਤਾਂ ਟੋਪੀਆਂ ਜੈਸਮੀਨ ਹੈ।
ਹੈ ਨਹੀਂ ਆ।
ਹਾਂ, ਤੂੰ ਇਹਨੂੰ ਸੰਧੂਰ ਨਾ ਲਾ ਦੀ, ਅਗਲੇ ਨੇ ਵਾਪਸ ਵੀ ਨਹੀਂ ਕਰਨੀ।
ਹਾਂ।
ਕਿੰਨੇ ਦੀ ਆ ਇਹ?
ਅੱਜ ਨਹੀਂ ਮੈਂ ਮੁੜਨਾ।
ਕਿੰਨੇ ਦੀ ਆ ਇਹ?
500 ਦੀ।
ਬੱਲੇ ਬੱਲੇ ਬੱਲੇ, ਬਸ ਹੋ ਗਿਆ ਕੰਮ ਪੁੱਤ, ਇਹ ਵੀ ਫੁੱਟ ਜਾਣਾ।
ਇੱਧਰ ਇੱਕ ਬੁਲਬੁਲਾ ਗਿਆ। ਅਗਲੀ ਨੇ ਹੋਰ ਮੰਗ ਲੈਣਾ, ਕੁਛ ਕਹਿਣਾ ਨਹੀਂ।
ਉਧਰ ਉਹਨੂੰ ਗੱਡੀ ਦਵਾ ਕੇ ਲਿਆਇਆ ਹੁਣ ਲੱਡੂ ਨੂੰ।
ਇਹ ਰਾਹ ਲੈਣੇ ਆ ਦੀਦੀ, ਚਾਹੇ ਮੈਨੂੰ ਟੋਪੀ ਨਾ ਦਵਾਓ ਹਰਗੁਣ ਨੂੰ।
ਹਾਂਜੀ,
ਹਾਂ।
ਲੈ ਲੈ, ਲੈ ਲਾ।
ਕਿਆ ਹੈ?
ਭਾਜੀ ਇਹ ਦਿਓ, ਸੌ ਉਹ ਹੈ।
ਇਹ ਤਾਂ ਬੂਟਾਂ ਨਾਲ ਤੇ 100 ਗੁਣਾ ਚੰਗਾ, ਬੂਟ ਤਾਂ ਉਹੀ ਭਾਰੇ ਆ ਇਹ।
ਹਾਂ, ਹੁਣ ਠੰਡ ਕਰਕੇ ਨਾ। ਭਾਜੀ ਇਹ ਦਿਓ ਇੱਕ ਜੋੜੀ।
ਆ ਆਉਣੇ ਉਹਦੇ ਛੋਟਾ ਸਾਈਜ਼ ਆਣਾ ਜੈਸਮੀਨ, ਆ ਤਾਂ ਬੜੇ ਆ।
ਬੜੇ ਪੈਰ ਹੋ ਗਏ ਉਹਦੇ।
ਉੱਪਰ ਤੇ ਗੱਠ ਦੇ ਕੇ ਬੰਦ, ਛੋਟੇ ਬੜੇ ਨੇ ਕੋਈ ਪਤਾ ਨੀ
ਉਹ
ਆਹੀ ਲੈਣੀ ਆ ਦੀਦੀ।
ਲੱਗਦਾ।
ਆ ਵਾਲਾ ਦੇਖ ਕਲਰ ਕਿੰਨਾ ਸੋਹਣਾ ਹੈ।
ਚੱਲ ਫਿਰ ਆਹ ਦੇ ਦਿਓ ਜੀ ਬਲੂ, ਆਹੀ ਦੇ ਦਿਓ।
ਹੂੰ,
ਇੱਕ ਇਹੋ ਜਿਹਾ ਬੈਗ ਲੈ ਲਈਏ। ਦੇਖੋ
ਇਹ ਕਾਹਦੇ ਵਾਸਤੇ ਲੈਣਾ?
ਹਰਗੁਣ ਨੂੰ ਥੋੜੇ ਸਮਾਨ ਪੈ ਜਾਂਦਾ, ਦਵਾਈਆਂ ਦਵਾਈਆਂ ਵਗੈਰਾ, ਉਹ ਸਭ ਕੁਝ ਇਕੱਠਾ ਹੀ ਪਿਆ, ਟੁੱਟ ਚੱਲੀ ਜੀ ਇੱਕ ਉਹਦੀ ਕਿ ਨਹੀਂ ਜੀ, 100 ਦਾ ਹੀ ਆ ਇਹ, ਜੋ ਮਰਜ਼ੀ ਲੈ ਲਓ, 100 ਦਾ ਹੀ ਆ।
ਕਾਹਦੇ ਚ? ਦੇਖ ਲਓ ਕਿਆ ਕਰਨਾ।
ਇਹ ਜਿਹਾ ਕਹਿੰਦੀ ਸੀ ਜੀ ਮੈਂ,
ਆਹ ਦੇ ਦੀ ਯਾਰ, ਆਹ ਨੀਲੇ ਜੀ
ਇਹੋ ਜਿਹੇ ਹੀ ਲੈਣੇ ਆ।
ਇਹ ਕਿਆ ਬੂਟ?
ਹਾਂ, ਹਰ
ਬੂਟ ਆ ਹਰਗੁਣ ਦੇ ਵਾਸਤੇ।
ਅੱਛਾ।
ਆਹ ਕਲਰ ਠੀਕ ਆ ਮੰਮੀ, ਨੀਲਾ ਜਿਹਾ ਇੱਕੇ ਆ।
ਇੱਕ ਹੀ ਆ।
ਲੈ।
ਅੱਛਾ,
ਅੱਛਾ, ਫਿਰ ਆਹੀ ਦੇ ਦੋ।
ਜਿਹੜਾ ਕਲਰ ਪਸੰਦ ਆਇਆ ਉਹ ਇੱਕੇ ਆ।
ਤੁਹਾਡੀ ਧੀ ਨੂੰ।
ਆ ਵੀ ਠੀਕ ਆ ਮੰਮੀ, ਹਨਾ?
ਠੀਕ ਹੈ ਕਲਰ ਆ ਵੀ।
ਆ ਵੀ ਠੀਕ ਆ।
ਭਾਜੀ, ਆ ਦੇ ਦੋ।
ਇਹ ਲਈ ਹੁਣ।
50 ਰੁਪਏ। ਹਾਂ।
ਗੇਰ ਨਾ ਦਈ।
ਟੋਪੀ ਕਿੰਨੇ ਦੀ? 100 ਦੀ ਹੈ?
100 ਦੀ, 50 ਦੇ ਹਰਗੁਣ ਦੀ।
ਮੂੰਹ ਵਾਲੀ ਕਿ ਦੂਈ ਆ?
ਇਹ ਮੇਰੀ ਹੈ ਤਾਂ।
ਹਟਦੀਆਂ ਨਹੀਂ ਕੁੰਡਾ ਕਰਾ ਕੇ। ਆਹ ਦੇਖੋ, ਇੱਕ ਆਹ ਭਰ ਲਿਆ ਲਫਾਫਾ, ਇੱਕ ਉਹ ਭਰ ਲਿਆ ਲਫਾਫਾ। ਕੁੰਡਾ ਹੀ ਕੁੰਡਾ, ਕੁੰਡਾ ਹੀ ਕੁੰਡਾ।
ਚਲੋ ਉਹ ਸਮਾਨ ਲਈਏ ਹੋਰ।
ਆਹਾਂ ਲੈ।
ਦੇ ਦੋ ਸਰ।
ਹਾਂ।
ਜੈਸਮੀਨ, ਉਹ ਦੇਖ ਹੋਰ ਚੀਜ਼ਾਂ।
ਹੋ ਗਿਆ ਕੰਮ। ਦੋਹੇ ਭੰਨ ਲਏ। ਲੈ ਪੁੱਤ ਬੋਲ, ਇਹਨੂੰ ਉਹ ਗੱਡੀ ਦਵਾ ਦਿੰਦੇ ਮਨਕੀਰਤ ਨਾਲ ਦੀ। ਬੁਲਬੁਲਿਆਂ ਦਾ ਕੋਈ ਫਾਇਦਾ ਨਹੀਂ। ਲੈ ਹੁਣ ਰੋਣ ਲੱਗ ਗਈ।
ਚੱਲ ਗੱਡੀ ਲੈ ਲੈ।
ਆਹ ਲੈ ਲਾ।
ਗੱਡੀ ਲੈ ਲੈ।
ਆਹ ਲੈ ਲਾ। ਆਹ ਲਾਈਟ ਬਾਲ ਕੇ ਦਿਖਾ ਮੰਮੀ ਨੇ ਤਾਂ ਟਿਕਣਾ। ਕਿੱਥੇ ਤੇ ਬਲਦੀ ਲਾਈਟ ਆਈ ਦੀ?
ਇਹਨੇ ਸੁੱਟ ਦੇਣੀ।
ਤੇ ਬਲਦੀ ਆ ਉੱਪਰ ਤੇ।
ਅੱਛਾ, ਆਹ ਏ ਬਟਨ। ਆਹ ਲੈ ਲੈ ਪੁੱਤ ਨੂਰ, ਆ ਲੈ।
ਆ ਦੇਖੀ, ਇਹ ਆ ਦੇਖ।
ਉਹ ਵਿਚਾਰਾ ਫਿਰ ਮੇਰਾ ਪੁੱਤ ਉੱਦਾਂ ਹੀ ਰਹਿ ਗਿਆ।
ਉਹਨੂੰ ਹੋਰ ਲੈ ਦਿੰਦੇ ਆ, ਇਹਨੂੰ ਤਾਂ ਚੁੱਪ ਕਰਾਓ ਪਹਿਲਾਂ।
ਆ ਲੈ।
ਉਹ ਕਹਿੰਦਾ ਮੈਨੂੰ।
ਆ ਕਹਿੰਦਾ ਮੈਨੂੰ ਦੇ ਦੇ।
ਥੋੜੀ ਦੇਰ ਦੁੱਖ ਮਨਾਣਾ ਇਹਨੇ ਉਹਦਾ।
ਨੂਰੇ, ਨੂਰ, ਆ ਦੇਖ ਪੁੱਤ, ਆ ਦੇ। ਉਹ ਹਾਂ,
ਮੈਂ ਨੀ ਲੈਣੀ।
ਇਹਨਾਂ ਲੈਣੀ
ਕਹਿੰਦੀ ਮੈਂ ਨਹੀਂ ਲੈਣੀ। ਇਹਨੂੰ ਫਿਰ ਦੂਜਾ ਬੁਲਬੁਲਾ ਲੈ ਕੇ ਦਿੰਦੇ, ਉਹ ਫੁੱਟਦਾ ਨਹੀਂ ਆ।
ਆ ਜਾਓ, ਆ ਜਾਓ, ਉਠਾਓ, ਨਹੀਂ ਤੇ ਕੁਛ ਹੋਰ ਮੰਗ ਲੈਣਾ ਇਹਨੇ।
ਉਹ ਲਾਈਟਾਂ ਜੀਆਂ।
ਖਰਚਾ ਤੂੰ ਵੀ।
ਚਲੋ।
ਹਾਂ, ਲੈ ਲਿਆ।
ਹਾਂ।
ਹਾਂ, ਦੇਖ ਲੈ ਜੇ ਕੁਝ ਰਹਿ ਗਿਆ।
ਚਲੋ। ਨਾ ਨਾ।
ਹਾਂ,
ਹਾਂ ਹਾਂ ਕਰੀ ਜਾਂਦੇ ਹੋ, ਚਲੋ। ਮੰਮੀ, ਤੁਸੀਂ ਕਿਆ ਲੈਣੇ ਆ?
ਆ ਜਾ, ਆ 200 ਤੇਰਾ
ਚੱਲ ਲੈ ਲੂਗਾ ਕੋਈ।
ਹੈਗੇ ਪੈਸੇ ਮੇਰੇ ਕੋਲ, ਲੈ ਲਾ ਕੁਛ ਲੈਣਾ ਜੇ।
ਮੂਹਰੇ ਲਵਾ ਦਿੰਨੀ ਮੈਂ, ਆ ਜਾ।
ਚੱਲ ਕੋਈ ਨਾ, ਲੈ ਲੈਂਦੇ।
ਚਲੋ।
ਚਲੋ ਭਾਈ ਅੱਗੇ। ਸ਼ੁਕਰ ਆ ਹਜੇ ਬੈਗ ਨਹੀਂ ਯਾਦ ਆਇਆ, ਪਤਾ ਨਹੀਂ ਲੈ ਲਿਆ, ਮੈਨੂੰ ਲੱਗਦਾ 500 ਰੁਪਿਆ ਲਿਆ ਤਾਂ। ਉਹ ਬੈਗ ਜਾਂ ਲੈ ਲਿਆ ਕਿ ਨਹੀਂ? ਲੈ ਲੈ, ਮੈਂ ਹਜੇ ਕਹਿੰਦਾ, ਮੈਂ ਕਿਹਾ ਸ਼ੁਕਰ ਆ ਯਾਦ ਨਹੀਂ ਆਇਆ।
ਲੈ ਲੈ।
ਦੱਸ, ਉਹ ਮੰਮੀ ਨਹੀਂ ਪਤਾ ਨਹੀਂ ਕਿੱਧਰ ਨੂੰ ਲੰਘ ਗਏ ਮਾਲਾ ਵਾਲੇ। ਲਓ ਜੀ ਭਾਈ, ਇੱਧਰ ਵੀ ਪੂਰੀ ਮਾਰਕੀਟ ਬਣੀ ਹੋਈ ਆ। ਆਹ ਆ ਗਏ ਗਲੀਚੇ ਗਲੂਚੇ ਹਨਾ, ਤੇ ਕਵਰ ਆ ਗਏ ਸੋਫਿਆਂ ਦੇ, ਚਾਦਰਾਂ, ਆਹ ਪੈਰ ਸਾਫ਼ ਕਰਨੇ ਵਾਲੇ।
ਉਹ ਦੇਖ ਲਓ, ਉਹ ਤਾਂ ਕਿੰਨੇ ਅਜੀਬ ਲੱਗਦੇ ਆ
हाँ, 400 रुपया बेचा था तो तय मंगे वो दीदा।
ਕਿਆ
ਰੱਖੇ ਵੇ ਕੱਢ ਕੇ ਕੋਕ ਵਾਲੇ ਦੇ, ਕੋਕ ਦੀਆਂ ਬੋਤਲ।
ਇਹ ਜੀ ਬੈਟ ਬੜੇ ਹੋਰ ਹੀ ਤਰ੍ਹਾਂ ਦਾ ਹੁੰਦਾ ਉਹ।
ਇਹ ਨਹੀਂ।
ਤਾਂ ਕੋਈ ਚੱਕਰ ਨਹੀਂ ਹੈ, ਤਾਂ ਕੰਚ ਦੇ ਹੀ ਨੇ।
ਉਹ ਇੱਧਰ ਵੀ ਪਿਆ ਸਮਾਨ ਆ, ਆਹ ਦੇਖੋ ਅੱਗੇ।
ਹਾਂ, ਫੇਰ ਠੀਕ ਹੈ। ਹਾਂ ਹਾਂ, ਹੈਗੇ ਆ ਯਾਰ ਆਪਾਂ ਨੇ ਇਕੱਠੇ ਹੀ
ਆ ਪਲੇਟਾਂ ਦਾ, ਪਲੇਟ ਹੀ ਬਹੁਤ ਭਾਰੀ ਆ। ਜੈਸਮੀਨ, ਪਲੇਟ ਦੇਖ ਤਾਂ
ਆਪਣੇ ਕੋਲ ਹੈਗੀ ਆ, ਆਪਣੇ ਕੋਲ ਪਲਾਸਟਿਕ ਵਾਲੀ ਆ।
ਕੈਨੇਡਾ ਵਾਲੀ,
ਹਾਂ,
ਇਹਦੇ ਨਾਲ ਦੀ।
ਹਾਂ।
ਉਹ ਬਲੈਕ ਆ ਹਨਾ?
ਹਾਂ, ਉਹ ਬਲੈਕ ਚ ਆ, ਪਰ ਉਹ ਕੰਚ ਵਾਲੇ ਗਲਾਸ ਕਿੰਨੇ ਸੋਹਣੇ ਲੱਗਦੇ ਆ ਯਾਰ।
ਇਹ ਦੇਖੋ ਕਿੰਨਾ ਸੋਹਣਾ ਲੱਗਦਾ ਨਾ ਉਹ।
ਉਹ ਹਾਂ, ਆਹ ਚੀਜ਼ ਘੈਂਟ ਆ, ਵਧੀਆ ਚੀਜ਼ਾਂ ਏ।
भैया, पानी वाला जग नहीं होगा कंच में? नहीं,
ਹੈਗਾ ਆਪਣੇ ਕੋਲ,
ਕੰਚ ਵਾਲਾ ਨਹੀਂ,
ਕੰਚ ਵਾਲਾ ਨਹੀਂ ਹੈਗਾ।
ਪੇਟੀ 'ਚ ਪਿਆ।
ਕੰਚ ਵਾਲਾ
ਕੰਚ ਵਾਲਾ
ਜੱਗ ਵੀ ਹੈ ਨਾਲ, ਗਲਾਸ ਵੀ ਹੈ ਪੇਟੀ 'ਚ।
ਕੱਢੀ ਉਹਨੂੰ ਦੀਦੀ ਸੈੱਟ।
ਲੈ। ਇਹ ਤਾਂ ਉੱਥੇ ਵੀ ਹਜ਼ੂਰ ਸਾਹਿਬ ਵੀ ਪੁੱਛਦੀ ਫਿਰੀ।
ਗਈ।
ਤੁਸੀਂ ਮੈਨੂੰ ਪੁੱਛਿਆ ਕਰੋ ਨਾ। ਮੈਂ ਅਸਲੀ ਪੇਟੀ ਘਰ ਦੀ ਮੈਂ ਰੱਖ
ਦੀਦੀ ਰੱਖ ਦਿੰਦੇ ਨਾ ਸਮਾਨ ਉਹਦੇ ਤੇ।
ਹਾਂ।
ਤਾਂ ਕਰਕੇ।
ਲਓ ਭਾਈ, ਗਲਾਸ ਗਲੂਸ ਸੋਹਣੇ ਆ ਬਾਈ ਕੋਲ ਵੈਸੇ, ਹਨਾ। ਕਿਆ ਬਾਤ ਹੈ।
ऐसे ही दे दी थी मुझे। मैं वापस आई मुड़ के तो मैंने को ऐसे दे दिया था।
ਹਾਂ, ਹੁਣ ਟੈਡੀ ਬੀਅਰ ਲੈਣਾ। 150 ਦੇ ਦੋ। ਪੈਂਗੁਇਨ ਕਿਆ ਹੁੰਦਾ ਇਹ?
ਪੈਂਗੁਇਨ।
ਹੈਂ? ਪੈਂਗੁਇਨ? ਹਾਂ, ਪੈਂਗੁਇਨ ਹਨਾ।
ਪਾਂਡਾ। ਪਾਂਡਾ।
ਬਹੁਤ ਵਧੀਆ ਵਧੀਆ ਗਿਫਟ ਆ ਭਾਈ।
ये 150 के दो है।
ਕਿਆ ਬਾਤ ਹੈ।
ਜਿਹਨੂੰ ਸ਼ੌਂਕ ਆ। ਉਹ ਜੀ ਆਪਣੇ ਕੋਲ ਦੋ ਹੋ ਗਏ, ਇੱਕ ਤਾਂ ਬੜਾ ਤੁਸੀਂ ਦਵਾਇਆ ਤਾਂ ਇੱਕ ਉਹ ਲੈ ਕੇ ਆਈ ਤੀ ਹੁਸਨ ਛੋਟਾ ਜਿਹਾ ਮੈਨੂੰ ਇਹ।
ਅੱਛਾ, ਗਿਫਟ ਗਿਫਟ ਹੈ।
ਗਿਫਟ ਆ ਕਿੰਨਾ ਵੱਡਾ।
ਹਾਂ, ਇਹ ਤਾਂ ਬਹੁਤ ਬੜਾ।
ਪੇਟੀ ਲੈ ਲਓ, ਇੱਕ ਹੋਰ ਲੈਣਾ ਤੇ।
ਹੈ?
ਪੇਟੀ ਇੱਕ ਹੋਰ ਲੈ ਲਈਏ ਜੇ ਆ ਲੈਣੀ ਆਪਾਂ ਤਾਂ।
ਤੇ ਦੀਦੀ ਕਿੰਨੇ
ਕਿਉਂਕਿ ਉਹ ਜਿਹੜੇ ਦੋ ਨੇ ਨਾ ਵਿਚਾਰੇ ਮਸੇ ਦੱਬ ਦੱਬ ਕੇ ਰੱਖੇ ਨੇ। ਕਿਉਂਕਿ ਨਿਆਣੇ ਲੜੀ ਜਾਂਦੇ ਆ, ਕੋਈ ਲੱਤ ਘੁੰਮਦਾ ਤੇ ਕੋਈ ਉਹਦੀ ਬੈਟ ਬਾਂਹ ਘੁੰਮਦਾ।
ਹਾਂ, ਨਿਆਣਿਆਂ ਦੀ ਲੜਾਈ ਹੋ ਜਾਂਦੀ ਹੈ ਇਹਦਾ ਪਿੱਛੇ।
ਇਹ ਦੀਦੀ ਮੈਨੂੰ ਨਾ ਚੂੜੀਆਂ ਦਵਾ ਦੇ, ਮੈਂ ਨਾ ਚੂੜਾ ਖੋਲਣਾ, ਮੇਰਾ ਚੂੜੀਆਂ ਪਾਉਣੀਆਂ, ਬਹੁਤ ਦਿਲ ਕਰਦਾ ਮੇਰਾ।
ਲੈ ਲਾ, ਆ ਜਾ। ਇਹ ਨਾ ਕੁਛ ਹੋਰ ਟਾਈਪ ਦੀਆਂ ਚੂੜੀਆਂ ਨੇ ਹਨਾ।
ਲੈ ਦੱਸ, ਚੂੜੀਆਂ ਹਜੂ।
ਇਹ ਨਹੀਂ ਲੈਣੀਆਂ ਮੈਂ ਨਾਰਮਲ।
ਹਾਂ, ਉਹ ਆਪਾਂ ਗਾਂਹ
ਇੱਧਰ ਵੀ ਭਾਈ ਕੱਪ ਆ ਗਏ ਬਹੁਤ ਸੋਹਣੇ ਸੋਹਣੇ। ਕਿਆ ਬਾਤ ਹੈ।
ਹੋਣ ਦੇ ਚਾਂਸਸ ਜ਼ਿਆਦਾ ਨੇ।
ਹੈਂ?
ਮੈਂ ਕਿਤੇ ਮੇਰਾ ਸਿਰ ਵੱਜ ਜਾਂਦਾ, ਕਿਤੇ ਮੇਰੀ ਬਾਂਹ ਵੱਜ ਜਾਂਦੀ, ਉਰੇ ਸਿਰ ਵੱਜ ਗਿਆ, ਮੇਰੀ ਟੁੱਟ ਜਾਣਾ ਸਿਰ।
ਔਖਾ। ਲਓ ਜੀ,
ਆਹ ਨੂਰ ਇੱਧਰ ਉੱਧਰ ਨੂੰ ਹੋਈ ਜਾਂਦੀ ਨਾ, ਅਤੇ ਗਾਂਹ
ਨੂਰ ਟਿਕ ਗਈ ਆ ਗੱਡੀ ਆ। ਅੱਛਾ, ਉਹਦੇ ਵਾਲੀ ਉਹ ਖੜ ਗਈ। ਚੱਲ ਸ਼ੁਕਰ ਆ, ਤਾਂ
ਲੈ ਲਈ, ਪਿੱਛੇ ਹੀ ਖੜ ਗਈ ਕਿਤੇ।
ਵੀ ਸ਼ੁਕਰ ਆ ਜੇ ਖੜ ਗਈ। ਅੱਛਾ, ਪਰਸ ਵਾਲੀ ਰੇ ਦੁਕਾਨ ਚੱਲਦੀ ਫਿਰਦੀ ਉਹ ਕਰੀ ਵੀ ਬਾਈ ਨੇ ਟਾਇਰ ਲਾ ਕੇ।
ਮੈਂ ਹੀ ਨਾ ਲੈ ਜਾਵਾਂ ਰੋੜ ਕੇ।
ਹੈਂ? ਹਰ ਰੋਜ਼ ਬਦਲ ਬਦਲ ਕੇ ਪਰਸ ਹੈ। ਕਮਾਲ।
ਚੱਕ ਕਿੱਥੇ ਹੁੰਦੇ ਆ ਪਰਸ? ਆਹ ਚੱਕ ਲਈਏ, ਇੰਨਾ ਹੀ ਬਹੁਤ ਆ। ਪਰਸਾਂ ਵਾਲਾ ਸ਼ੌਕ ਤਾਂ ਮੇਰਾ ਮਰ ਗਿਆ, ਚੱਕ ਚੱਕ ਕੇ
ਹਾਂ
ਚਲੋ ਆਜੋ।
ਬੜਾ।
ਭਾਈ, ਨਿਆਣਿਆਂ ਦੇ ਨਾਲ ਚਲੋ ਮੈਂ ਇਹ ਵੀ ਦਾਤਾਂ ਰੱਬ ਨੇ ਦਿੱਤੀਆਂ ਹੋਈਆਂ, ਪਰ ਨਿਆਣਿਆਂ ਤੋਂ ਬਾਅਦ ਫਿਰ ਸ਼ੌਂਕ ਮਾਰਨੇ ਹੀ ਪੈਂਦੇ ਆ। ਸ਼ੌਂਕ ਫਿਰ
ਚੱਲਿਓ ਵੀ ਚਲੋ ਚੱਕ ਕੇ।
ਦੇਖ ਲਓ, ਹੁਣ ਕਲਰ ਕੁਲਰ ਪਸੰਦ ਆ, ਨਹੀਂ ਜੇ ਬਦਲਣਾ ਤਾਂ ਬਦਲ ਲਓ।
ਨਹੀਂ, ਠੀਕ ਆ।
ਹਾਂ ਠੀਕ ਆ, ਚਲੋ ਫਿਰ ਠੀਕ ਆ। ਲਓ ਭਾਈ, ਹੋ ਗਈ ਸ਼ਾਪਿੰਗ। ਕਿਆ ਕਿਆ ਲਿਆ ਹੁਣ?
ਇੰਨੇ ਲੈ ਵੇ ਪਾੜੀ ਜਾਂਦੇ ਨੇ।
ਇੱਕ ਤਾਂ ਪਾਇਦਾਨ, ਇੱਕ ਤਾਂ ਪਾਇਦਾਨ ਲੈ ਲਏ ਜੀ। ਹੈਂ, ਦੋ ਤਿੰਨ ਲਿਫਾਫੇ ਭਰ ਲਏ ਇਹਨਾਂ ਨੇ। ਚੰਗਾ ਮੈਂ
ਅਸੀਂ ਪਰੇ ਨੂੰ ਨਹੀਂ ਗਈਆਂ, ਉਰੇ ਤੇ ਮੋੜਾ
ਚੰਗਾ ਇੱਧਰ ਨੂੰ ਲੈ ਕੇ ਆਇਆ ਮੈਂ ਤਾਂ ਇਹਨਾਂ ਨੂੰ ਦੁਕਾਨਾਂ ਵੱਲ ਨੂੰ।
ਅਜੇ ਗਾਂਹ ਤੱਕ ਨਹੀਂ ਗਈਆਂ, ਸਿਰੇ ਤੱਕ ਅਸੀਂ।
ਅੱਛਾ, ਹਜੇ ਕਸਰ ਰਹਿ ਗਈ। ਬੱਲੇ ਤੁਹਾਡੇ।
ਹੁਣ ਨਾ ਜਿਹੜੀ
ਹੈ ਮੰਮੀ ਕਹਿੰਦੀ ਹਜੇ ਕਸਰ ਰਹਿ ਗਈ, ਦੱਸ।
ਮੰਡ ਵਾਲੀ ਸਭਾ ਨਾ, ਉੱਥੇ ਤੁਹਾਨੂੰ ਦਿਨੇ ਲੈ ਕੇ ਜਾਣਾ ਸੀ।
ਲੈ ਮੈਂ ਤਾਂ ਰਿਸ਼ਤੇਦਾਰੀ ਵੱਲ ਨੂੰ ਲੰਘ ਜਾਣਾ ਸਭਾ ਵਾਲੇ ਦਿਨ।
ਅਸੀਂ ਤਾਂ ਘੜੀਸ ਘੜੀਸ ਕੇ ਨਾ ਗੱਡੀ 'ਚ ਬਿਠਾਉਣਾ ਪਵੇ।
ਮੈਂ ਤਾਂ ਨਿੱਕਾ ਦੀਦੀ ਕੋਲ ਨੂੰ ਲੰਘ ਜਾਣਾ ਸਭਾ ਵਾਲੇ ਦਿਨ।
ਨਿੱਕੇ ਨੂੰ ਬੁਲਾ ਲੈਣਾ ਸੀ, ਉਹਨੇ ਵੀ ਆਣਾ।
ਬਾਈ ਚਲੋ, ਐਂ ਤਾਂ ਭਲਾ ਜਿਹੜੀਆਂ ਚੀਜ਼ਾਂ ਲੈਣੀਆਂ ਲੈਣੀਆਂ ਹੀ ਆ ਜੀ, ਹਨਾ। ਚਲੋ ਠੀਕ ਆ ਜੀ ਫਿਰ। ਆ ਮਾਲ ਵਾਲੀ ਫੈਮਿਲੀ ਸਾਡੀ ਕਿੱਧਰ ਰਹਿ ਗਈ? ਉਹ ਫਿਰਦੇ ਆ, ਉਹ ਆਂਦੇ ਸਾਹਮਣੇ ਆਉਂਦੇ ਆ। ਚਲੋ ਠੀਕ ਆ ਜੀ ਫਿਰ, ਆ ਗਏ, ਆ ਗਏ ਸਾਹਮਣੇ। ਮਿਲਦੇ ਆ ਜੀ ਹੁਣ ਤੁਹਾਨੂੰ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।